ਇਹ ਜਿਹੜੇ 79 ਸਿੱਖ ਹਰਿਆਣੇ ਦੇ ਵਿੱਚ ਮਾਰੇ ਗੜਗੌਂ ਚ ਮਾਰੇ ਪਟੋਦੀ ਚ ਮਾਰੇ ਹੋਂਚ ਲੜਕ ਮਾਰੇ ਕੀ ਉਹਨਾਂ ਦਾ ਇਨਸਾਫ ਕਦੋਂ ਮਿਲੂਗਾ 41 ਸਾਲ ਹੋ ਗਏ ਅੱਜ ਸਿਰਫ ਤਰੀਕਾ ਮਿਲ ਰਹੀਆਂ ਨੇ ਸਾਡੇ ਕੋਲ ਜਿਹੜੀਆਂ ਕੋਰਟ ਦੀਆਂ ਜੱਜਮੈਂਟ ਨੇ ਸਿਰਫ ਸਾਨੂੰ ਤਰੀਕਾ ਮਿਲ ਰਹੀਆਂ ਨੇ ਸਿਰਫ ਤਰੀਕਾ ਇੱਕ ਪਾਸੇ ਕਾਂਗਰਸ ਸਰਕਾਰ ਜਿਨੇ ਸਾਨੂੰ ਜੂੰਦੇ ਸਾੜਿਆ ਜਿਨੇ ਸਾਡੀਆਂ ਧੀਆਂ ਪੈਣਾ ਦੀਆਂ ਇੱਜ਼ਤਾਂ ਨੂੰ ਲੁੱਟਿਆ जिने 3 ਸਾਲ ਦੇ ਬੱਚੇ ਨੂੰ ਲੱਤਾਂ ਤੋਂ ਫੜ ਕੇ ਪਟਕਾ ਪਟਕਾ ਕੇ ਸ਼ਹੀਦ ਕੀਤਾ ਜਿਨੇ 70 ਸਾਲ ਦੇ ਬਜ਼ੁਰਗ ਨੂੰ ਮਾਰਿਆ ਦੂਜੇ ਪਾਸੇ ਭਾਜਪੀ ਦੀ ਸਰਕਾਰ ਜਿਹੜੀ ਕਿ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ ਜਿਹੜੀ ਕਿ ਕਾਤਲਾਂ ਨੂੰ ਬਚਾ ਰਹੀ ਹੈ ਮੈਂ ਨਰਿੰਦਰ ਮੋਦੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਸਿੱਖ ਨਹੀਂ ਸੀ ਕਿ ਇਹ ਤੁਹਾਨੂੰ ਸਿੱਖ ਨਹੀਂ ਲੱਗਦਾ ਭਾਜਪੀ ਇੱਕ ਪਾਸੇ ਦੋਸ਼ੀਆਂ ਨੂੰ ਬਚਾ ਰਹੀ ਹੈ ਦੂਜੇ ਪਾਸੇ ਆਪਣੀ ਪਿੱਠ ਥੱਪ ਥਾਉਣ ਦੇ ਲਈ ਕਹਿ ਰਿਹਾ ਕਿ ਅਸੀਂ ਸੱਜਣ ਕੁਮਾਰ ਨੂੰ ਸਜ਼ਾ ਦੇ ਰਹੇ ਹਾਂ ਹੋਂਦ ਚਿੱਲਣ ਦੇ ਵਿੱਚ 32 ਸਿੱਖਾਂ ਨੂੰ ਮਾਰਿਆ ਗਿਆ ਪਟੌਦੀ ਦੇ ਵਿੱਚ 17 ਸਿੱਖਾਂ ਨੂੰ ਜਿਉਂਦੇ ਵੜ ਦਿੱਤਾ ਗਿਆ ਬੜਗੌਂ ਦੇ ਵਿੱਚ 30 ਸਿੱਖਾਂ ਨੂੰ ਮਾਰ ਕੇ ਖਤਮ ਕਰ ਦਿੱਤਾ ਗਿਆ ਤੇ ਇਹਨਾਂ ਕਤਲਾਂ ਦੇ ਲਈ ਉਹਨਾਂ ਨੇ ਚਾਰ ਅਫਸਰਾਂ ਨੂੰ ਐਸਪੀ ਸਤਿੰਦਰ ਕੁਮਾਰ ਡੀਐਸਪੀ ਰਾਮ ਭੱਜ ਐਸਆਈ ਰਾਮਕਿਸ਼ੋਰ ਤੇ ਰਾਮ ਕੁਮਾਰ ਦੇ ਖਿਲਾਫ ਉਹਨਾਂ ਨੇ ਕਾਰਵਾਈ ਕਰਨ ਦੇ ਲਈ ਸਰਕਾਰ ਨੂੰ ਹੁਕਮ ਦਿੱਤਾ ਸੀ ਆਪਣੀ ਰਿਪੋਰਟ ਦੇ ਵਿੱਚ বিজেপি ਦੀ ਸਰਕਾਰ ਨੇ ਉਹਨਾਂ ਅਫਸਰਾਂ ਦੀ ਪੁਸ਼ਤਪਨਾਹੀ ਕੀਤੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਇੱਕ ਐਫਆਈਆਰ ਹੋਈ 91 ਐਫਆਈਆਰ ਨੰਬਰ 99311 1984 ਉਹ ਵਿੱਚ ਪਾ ਕੇ ਉਸ ਕਹਾਣੀ ਨੂੰ ਦਫਨ ਕਰ ਦਿੱਤਾ ਗਿਆ ਜਦੋਂ ਅਸੀਂ ਇਨਸੀਡੈਂਟ ਵਾਲੀ ਜਗ੍ਹਾ ਦੇ ਉੱਤੋਂ ਦੇਖੀਏ ਤਾਂ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਥਾਣਾ ਸੀ ਪੁਲਿਸ 24 ਘੰਟੇ ਦੇ ਬਾਅਦ ਪਹੁੰਚਦੀ ਹੈ ਤੇ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉਸ ਪਿੰਡ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ ਹਸਪੀਟਲ ਨਾ ਜਾ ਕੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਵੇ ਪਰ ਪੁਲਿਸ ਨੇ ਇਦਾਂ ਨਹੀਂ ਕੀਤਾ ਸਾਰਿਆਂ ਨੂੰ ਲੱਤਾਂ ਤੋਂ ਫੜ ਕੇ ਘੜੀਸ ਘੜੀਸ ਕੇ ਇੱਕ ਜਗ੍ਹਾ ਦੇ ਉੱਤੇ ਢੇਰੀ ਲਾਈ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ ਪੁਲਿਸ ਨੇ ਕਿਹਾ ਇਹ ਰਿਪੋਰਟ ਮੈਂ ਹੈ ਦਰਜ ਇਹ ਰਿਪੋਰਟ ਮੈਂ ਜੋ 200 ਸਫ਼ੇ ਦੀ ਰਿਪੋਰਟ ਜਸਸ ਟੀਪੀ ਕਰ ਕਮਿਸ਼ਨ ਨੇ ਦੀ ਹੈ ਉਹ ਰਿਪੋਰਟ ਮੈਂ ਦਰਜ ਹੈ ਨਵੰਬਰ 1984 ਜੋ ਦਿੱਲੀ ਅਤੇ ਦਿੱਲੀ ਦੇ ਨਾਲ-ਨਾਲ 12 ਸਟੇਟਾਂ ਦੇ ਵਿੱਚ ਸਿੱਖਾਂ ਦਾ ਯੋਜਨਾਬੱਧ ਤਰੀਕੇ ਦੇ ਨਾਲ ਕਤਲੇਆਮ ਕੀਤਾ ਗਿਆ ਤਿਆਂ ਭੈਣਾਂ ਦੀ ਇੱਜ਼ਤਾਂ ਨੂੰ ਲੁੱਟਿਆ ਗਿਆ ਅੱਜ ਉਸ ਦਰਦ ਨੂੰ ਸਾਨੂੰ ਸਾਹਮਣੇ ਕਿਉਂ ਲੈ ਕੇ ਆਉਣਾ ਪਿਆ ਕਿਉਂਕਿ ਦਿੱਲੀ ਦੇ ਵਿੱਚ ਜੋ ਸੱਜਣ ਕੁਮਾਰ ਜਿਹਨੂੰ ਕਿ ਕਾਂਗਰਸ ਨੇ ਟਿਕਟਾਂ ਦੇ ਕੇ ਨਵਾਜਿਆ ਜਿਹੜਾ ਕਿ ਆਲਰੇਡੀ ਪਹਿਲਾਂ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਪਿਛਲੀ 12 ਫਰਵਰੀ ਨੂੰ ਉਸ ਨੂੰ ਦੋ ਹੋਰ ਕਤਲ ਕੇਸਾਂ ਦੇ ਵਿੱਚ ਜਿਹਦੇ ਵਿੱਚ ਜਸਪ੍ਰੀਤ ਤੇ ਤਰਨਪ੍ਰੀਤ ਸਿੰਘ ਇਹਨਾਂ ਦੋਹਾਂ ਦੇ ਕਤਲ ਕੇਸਾਂ ਦੇ ਵਿੱਚ ਉਸ ਨੂੰ 12 ਤਰੀਕ ਨੂੰ 12 ਫਰਵਰੀ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਸੀ। ਔਰ ਉਹ ਜਿਹੜੇ ਕਤਲ ਕੇਸ ਸੀ ਇਹ ਕੇਸ ਇੱਕ ਵਾਰ ਬੰਦ ਹੋ ਕੇ ਕੋਰਟਾਂ ਨੇ ਦੁਬਾਰਾ ਖੋਲੇ। ਤੇ ਭਾਜਪੀ ਨੇ ਆਪਣੀ ਬੜੀ ਪਿੱਠ ਥਪਥਪਾਈ ਕਿ ਅਸੀਂ ਸਿੱਖਾਂ ਨੂੰ ਇਨਸਾਫ ਦੇ ਰਹੇ ਆ ਤੇ ਅੱਜ ਸੱਜਣ ਕੁਮਾਰ ਨੂੰ ਸਜ਼ਾ ਦੇਣ ਦਾ ਅੱਜ ਬਹਿਸ ਦਾ ਦਿਨ ਸੀ ਪਰ ਉਹ ਕਿਸੇ ਤਰੀਕੇ ਦੇ ਨਾਲ ਅੱਜ ਬਹਿਸ ਦੀ ਜਿਹੜੀ ਡੇਟ ਆ ਅੱਜ ਬਹਿਸ ਕੰਪਲੀਟ ਹੋਈ ਹੈ ਤੇ ਸਜ਼ਾ ਦੀ ਜਿਹੜੀ ਤਰੀਕ ਹੈ ਉਹ 21 ਫਰਵਰੀ ਦੀ ਪਾ ਦਿੱਤੀ ਗਈ ਹੈ ਅੱਜ ਮੇਰਾ ਤੁਹਾਡੇ ਸਾਹਮਣੇ ਇੱਥੇ ਬੈਠ ਕੇ ਭਾਜਪਾ ਸਰਕਾਰ ਤੋਂ ਸਵਾਲ ਪੁੱਛਣਾ ਕਿ ਉਸ ਟਾਈਮ ਦੇ ਵਿੱਚ ਨਵੰਬਰ 1984 ਨੂੰ ਹੋਂਦ ਚਿੱਲੜ ਸਿੱਖ ਕਤਲੇਆਮ ਜਿੱਥੇ ਕਿ 32 ਸਿੱਖਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ ਸੀ ਜਿੱਥੇ ਕਿ 3 ਸਾਲ ਦੇ ਮਾਸੂਮ ਬੱਚੇ ਜਿਹਨੂੰ ਕੰਧਾ ਲੱਤਾਂ ਤੋਂ ਫੜ ਕੇ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਸ਼ਹੀਦ ਕੀਤਾ ਜਿਹਦਾ ਕਿ 70 ਸਾਲ ਦੇ ਇੱਕ ਬਜ਼ੁਰਗ ਨੂੰ ਸਿਰ ਦੇ ਵਿੱਚ ਤੇਲ ਪਾ ਕੇ ਉਸ ਜਿਉਂਦੇ ਬਜ਼ੁਰਗ ਨੂੰ ਅੱਗ ਲਾ ਕੇ ਸਾੜਿਆ ਤੇ ਉਹਨਾਂ ਸਾਰੇ ਜਲੇ ਹੋਏ ਲੋਕਾਂ ਨੂੰ ਇੱਕ ਖੂਹ ਦੇ ਵਿੱਚ ਪਾ ਕੇ ਕਨ ਮਨੁੱਖੀ ਤਰੀਕੇ ਦੇ ਨਾਲ ਖੂਹ ਵਿੱਚ ਪਾ ਕੇ ਉਸ ਕਹਾਣੀ ਨੂੰ ਦਫ਼ਨ ਕਰ ਦਿੱਤਾ ਗਿਆ ਇਸ ਘਟਨਾ ਦੀ ਇੱਕ ਐਫ ਆਈ ਆਰ ਹੋਈ 91 ਐਫ ਆਈ ਆਰ ਨੰਬਰ 99311 1984 ਔਰ ਉਸ ਐਫ ਆਈ ਆਰ ਨੂੰ ਸਿਰਫ 6 ਮਹੀਨੇ ਦੇ ਵਿੱਚ ਵਿੱਚ ਉਹਦੀ ਕਲੋਜ਼ਿੰਗ ਰਿਪੋਰਟ ਪਾ ਕੇ ਉਸ ਨੂੰ ਬੰਦ ਕਰਕੇ ਸਰਕਾਰ ਨੇ ਆਪਣਾ ਪੱਲਾ ਝਾੜ ਲਿਆ 2011 ਮੈਂ ਗੜਗੌਂ ਦੀ ਇੱਕ ਫਰਮ ਦੇ ਵਿੱਚ ਜੌਬ ਕਰਦੇ ਜਦੋਂ ਮੈਨੂੰ ਇਸ ਅਣਮਨੁੱਖੀ ਕਤਲੇਆਮ ਦਾ ਪਤਾ ਲੱਗਿਆ ਤਾਂ ਉਸ ਟਾਈਮ ਇਸ ਦੀ ਆਵਾਜ਼ ਇੰਟਰਨੈਸ਼ਨਲ ਪੱਧਰ ਤੇ ਨੈਸ਼ਨਲ ਪੱਧਰ ਤੇ ਉਠਾਈ ਇਸ ਅਵਾਜ਼ ਉਠਾਉਣ ਤੋਂ ਬਾਅਦ ਸਾਡੀ ਹੌਂਚ ਲੜਤਾਲ ਮੇਲ ਕਮੇਟੀ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਕਮਿਸ਼ਨ ਗਠਿਤ ਕੀਤਾ ਜਸਸ ਟੀਪੀ ਟੀਪੀ ਗਰ ਕਮਿਸ਼ਨ ਔਰ ਉਸ ਟੀਪੀ ਗਰ ਕਮਿਸ਼ਨ ਨੇ 2015 ਦੇ ਵਿੱਚ ਆਪਣੀ ਰਿਪੋਰਟ ਉਸ ਟਾਈਮ ਭਾਜਪੀ ਦੀ ਸਰਕਾਰ ਸੀ 2015 ਦੇ ਵਿੱਚ ਮਨੋਰ ਲਾਲ ਖੱਟਰ ਦੀ ਸਰਕਾਰ ਸੀ ਮਨੋਰ ਲਾਲ ਖੱਟਰ ਨੂੰ ਆਪਣੀ ਰਿਪੋਰਟ ਪੇਸ਼ ਕੀਤੀ ਔਰ ਉਹ 200 ਸਫਿਆਂ ਦੀ ਰਿਪੋਰਟ ਦੇ ਵਿੱਚ ਜਸਟਿਸ ਟੀਪੀ ਕਰ ਕਮਿਸ਼ਨ ਨੇ ਕਿਹਾ ਕਿ ਇਥੇ 32 ਸਿੱਖਾਂ ਨੂੰ ਜਿਉਂਦੇ ਸਾੜਿਆ ਗਿਆ ਤੇ 6 ਜਿਹੜੇ ਸੀਗੇ ਬੜੇ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤੇ ਗਏ ਜਿਹੜੇ ਕਿ ਅਜੇ ਵੀ ਅਪਾਹਜ ਦੀ ਜ਼ਿੰਦਗੀ ਜਿਉ ਰਹੇ ਆ ਤੇ ਇਹਨਾਂ ਕਤਲਾਂ ਦੇ ਲਈ ਉਹਨਾਂ ਨੇ ਚਾਰ ਅਫਸਰਾਂ ਨੂੰ ਐਸਪੀ ਸਤਿੰਦਰ ਕੁਮਾਰ ਡੀਐਸਪੀ ਰਾਮ ਭੱਜ ਐਸਆਈ ਰਾਮਕਿਸ਼ੋਰ ਤੇ ਰਾਮ ਕੁਮਾਰ ਦੇ ਖਿਲਾਫ ਉਹਨਾਂ ਨੇ ਕਾਰਵਾਈ ਕਰਨ ਦੇ ਲਈ ਸਰਕਾਰ ਨੂੰ ਹੁਕਮ ਦਿੱਤਾ ਸੀ ਆਪਣੀ ਰਿਪੋਰਟ ਦੇ ਵਿੱਚ ਔਰ ਉਹ ਹੁਕਮ ਦੇਣ ਤੋਂ ਬਾਅਦ ਬੀਜੇਪੀ ਦੀ ਸਰਕਾਰ ਨੇ ਉਹਨਾਂ ਅਫਸਰਾਂ ਦੀ ਪੁਸ਼ਤਪਨਾਹੀ ਕੀਤੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਅਸੀਂ 2 ਸਾਲ ਪ੍ਰੋਟੈਸਟ ਕਰਦੇ ਰਹੇ ਪਰ ਕੋਈ ਕਾਰਵਾਈ ਨਹੀਂ ਕੀਤੀ ਤੇ ਉਸ ਤੋਂ ਬਾਅਦ ਮਜਬੂਰਨ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਨੰਬਰ 17337 ਮਨਵਿੰਦਰ ਸਿੰਘ ਵਰਸਸ ਸਟੇਟ ਆਫ ਹਰਿਆਣਾ ਉਹ ਪਾਉਣੀ ਪਈ 2017 ਦੇ ਵਿੱਚ ਉਹ ਰਿਟ ਪਟੀਸ਼ਨ ਪਾਈ ਕਿ ਇਹ ਜਿਹੜੇ ਚਾਰ ਦੋਸ਼ੀ ਅਧਿਕਾਰੀ ਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿਉਂਕਿ ਬਹੁਤ ਵੱਡਾ ਨਰਸਿੰਘਾਰ ਹੋਇਆ ਹੋਂਦ ਚਿੱਲਣ ਦੇ ਵਿੱਚ 32 ਸਿੱਖਾਂ ਨੂੰ ਮਾਰਿਆ ਗਿਆ ਟੌਦੀ ਦੇ ਵਿੱਚ 17 ਸਿੱਖਾਂ ਨੂੰ ਜਿਉਂਦੇ ਵੜ ਦਿੱਤਾ ਗਿਆ ਗੜਗਾਉਂ ਦੇ ਵਿੱਚ 30 ਸਿੱਖਾਂ ਨੂੰ ਮਾਰ ਕੇ ਖਤਮ ਕਰ ਦਿੱਤਾ ਗਿਆ ਐਡਾ ਵੱਡਾ ਕਤਲਿਆਮ ਔਰ ਇਹ ਜਿਹੜਾ ਕਮਿਸ਼ਨ ਨੇ ਕਿਹਾ ਜਿਹੜਾ ਤੁਹਾਡਾ ਬਣਾਇਆ ਕਮਿਸ਼ਨ ਹੈ ਜਸਟਿਸ ਟੀਪੀ ਗਰ ਕਮਿਸ਼ਨ ਉਸ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਅਸੀਂ ਇਹ ਜਿਹੜੀ ਰਿੱਟ ਸੀ ਇਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਅੱਜ ਵੀ ਸਾਡੀ ਇਸ ਰਿੱਟ ਦੀ ਤਾਰੀਖ ਸੀ ਅੱਜ ਜਸ ਜਸਾ ਸੰਜੀਵ 베ਰੀ ਦੀ ਅਦਾਲਤ ਦੇ ਵਿੱਚ ਇੱਕ ਨਾਰਮਲ ਕੇਸ ਵਜੋਂ 355 ਨੰਬਰ ਤੇ ਅੱਜ ਫੇਰ ਕੇਸ ਲੱਗਿਆ ਹੋਇਆ ਸਾਨੂੰ ਪਿਛਲੇ 8 ਸਾਲਾਂ ਦੇ ਵਿੱਚ ਸਿਰਫ ਤਰੀਕਾ ਮਿਲ ਰਹੀਆਂ ਨੇ ਸਾਡੇ ਕੋਲ ਜਿਹੜੀਆਂ ਕੋਰਟ ਦੀਆਂ ਜੱਜਮੈਂਟ ਨੇ ਸਿਰਫ ਸਾਨੂੰ ਤਰੀਕਾ ਮਿਲ ਰਹੀਆਂ ਨੇ ਸਿਰਫ ਤਰੀਕਾ ਇਸ ਐਸ ਇਨੇ ਅਨਮਨੁੱਖੀ ਕਤਲੇਆਮ ਨੂੰ ਜੋ ਸਾਡੀ ਪੰਜਾਬ ਹਰਿਆਣਾ ਹਾਈ ਕੋਰਟ ਮੈਂ ਸਮਝਦਾ ਕਿਹਨੂ ਇੱਕ ਨਾਰਮਲ ਕੇਸ ਮੰਨ ਰਹੀ ਆ ਕਿਉਂ ਮੰਨ ਰਹੀ ਆ ਕਿਉਂਕਿ ਜੜੀਆਂ ਕੋਟਾਂ ਨੇ ਇਹ ਸਰਕਾਰਾਂ ਦੇ ਅੰਡਰ ਨੇ ਅੱਜ ਵੀ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਬੀਜੇਪੀ ਇੱਕ ਪਾਸੇ ਦੋਸ਼ੀਆਂ ਨੂੰ ਬਚਾ ਰਹੀ ਹੈ ਦੂਜੇ ਪਾਸੇ ਆਪਣੀ ਪਿੱਠ ਥਪਥ ਪਾਉਣ ਦੇ ਲਈ ਕਹਿ ਰਹੀ ਆ ਕਿ ਅਸੀਂ ਸੱਜਣ ਕੁਮਾਰ ਨੂੰ ਸਜ਼ਾ ਦੇ ਰਹੇ ਹਾਂ ਮੈਂ ਬੀਜੇਪੀ ਸਰਕਾਰ ਤੋਂ ਪੁੱਛ ਰਿਹਾ ਕਿ ਇਹ ਜਿਹੜੇ ਹੁਣ ਅਸੀਂ ਸਿੱਖ ਹਰਿਆਣੇ ਦੇ ਵਿੱਚ ਮਾਰੇ ਗੜਗੌਂ ਚ ਮਾਰੇ ਪਟੋਦੀ ਚ ਮਾਰੇ ਹੋਂਚਲੜ ਚ ਮਾਰੇ ਕੀ ਉਹਨਾਂ ਦਾ ਇਨਸਾਫ ਕਦੋਂ ਮਿਲੂਗਾ 41 ਸਾਲ ਹੋ ਗਏ ਅੱਜ ਸਾਡੇ ਜਿਹੜੇ ਪੀੜਤ ਸੀ ਉਹਨਾਂ ਦੇ ਵਿੱਚੋਂ ਬਹੁਤੇ ਅਕਾਲ ਚਲਾਣਾ ਕਰ ਗਏ ਕਿਉਂਕਿ ਅੱਜ 41 ਸਾਲ ਜਿਸ ਘਟਨਾ ਨੂੰ ਹੋ ਗਏ ਲਗਾਤਾਰ ਸਾਨੂੰ ਕੋਟਾਂ ਦੇ ਵਿੱਚ ਧੱਕੇ ਖਾਂਦਿਆਂ ਨੂੰ ਪਿਛਲੇ 8 ਸਾਲਾਂ ਦੇ ਵਿੱਚੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਧੱਕੇ ਖਾ ਰਹੇ ਆ ਪਰ ਭਾਜਪਾ ਸਰਕਾਰ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ ਇੱਕ ਪਾਸੇ ਕਾਂਗਰਸ ਸਰਕਾਰ जिने ਸਾਨੂੰ ਜੋਂਦੇ ਸਾੜਿਆ ਜਿਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਲੁੱਟਿਆ ਜਿਨੇ 3 ਸਾਲ ਦੇ ਬੱਚੇ ਨੂੰ ਲੱਤਾਂ ਤੋਂ ਫੜ ਕੇ ਪਟਕਾ ਪਟਕਾ ਕੇ ਸ਼ਹੀਦ ਕੀਤਾ ਜਿਨੇ 70 ਸਾਲ ਦੇ ਬਜ਼ੁਰਗ ਨੂੰ ਮਾਰਿਆ ਤੇ ਦੂਜੇ ਪਾਸੇ ਭਾਜਪਾ ਦੀ ਸਰਕਾਰ ਜਿਹੜੀ ਕਿ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ ਜਿਹੜੀ ਕਿ ਕਾਤਲਾਂ ਨੂੰ ਬਚਾ ਰਹੀ ਹੈ ਮੈਂ ਨਰਿੰਦਰ ਮੋਦੀ ਨੂੰ ਪੁੱਛਣਾ ਚਾਹੁੰਨਾ ਕਿ ਇਹ ਸਿੱਖ ਨਹੀਂ ਸੀ ਕਿ ਇਹ ਤੁਹਾਨੂੰ ਸਿੱਖ ਨਹੀਂ ਲੱਗਦੇ ਤੁਸੀਂ ਉਥੇ ਇੱਕ ਨਵਾਂ ਕੇਸ ਕੱਢ ਕੇ ਸੱਜਣ ਕੁਮਾਰ ਦੀ ਇੱਕ ਬੰਦੇ ਨੂੰ سزا ਦੇਣ ਦੀ ਤੁਸੀਂ ਗੱਲ ਕਰਦੇ ਹੋ ਪਰ ਇਹਨਾਂ ਨੂੰ سزا ਕਦੋਂ ਮਿਲੂਗੀ ਮੈਂ ਚੀਫ ਜਸਟਿਸ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਪੁਰਾਣਾ ਕੇਸ ਇਹਦੇ ਵਿੱਚ ਹਰ ਬਾਰ ਤਰੀਕ ਤੇ ਤਰੀਕਿਓ ਮਿਲ ਰਹੀ ਹੈ ਅੱਜ ਪੂਰੇ ਇਨਸਾਫ ਪਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇ ਤੇ ਜਿਹੜਾ ਬੀਜੇਪੀ ਦਾ ਜਿਹੜਾ ਚਿਹਰਾ ਵਾ ਦੋਰਾ ਚਿਹਰਾ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਹਾਡੀ ਕਚਹਿਰੀ ਦੇ ਵਿੱਚ ਅੱਜ ਨੰਗਾ ਕੀਤਾ ਮੈਂ ਸਾਰੀ ਜਿੰਨੀ ਵੀ ਇੱਥੇ ਪ੍ਰੈਸ ਪਹੁੰਚੀ ਆ ਇਹਨਾਂ ਸਾਰਿਆਂ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਥੈਂਕ ਯੂ ਜੀ ਉਹਦਾ ਜਿਹੜਾ ਮਾਮਲਾ ਹੈ ਤੇ ਉਸ ਤੋਂ ਬਾਅਦ ਇਹ ਕਮੇਟੀ ਤੁਹਾਡੀ ਕਦੋਂ ਬਣੀ ਸੀਗੀ ਜਿਹੜੀ ਹੋਂਦ ਚਿਲੜ ਤਾਲਮੇਲ ਕਮੇਟੀ ਤੱਕ ਕੇਸ ਲੜ ਰਹੀ ਆ ਜਿਹਦਾ ਕਿ ਮੈਂ ਪ੍ਰਧਾਨ ਆ ਇਹ ਜਿਹੜਾ ਸਾਡਾ ਗਰਗ ਕਮਿਸ਼ਨ ਜਸਸਟੀਪੀ ਗਰਗ ਕਮਿਸ਼ਨ ਨੇ ਇੱਕ ਰਿਪੋਰਟ ਤਿਆਰ ਕੀਤੀ ਆ ਜਿਹੜਾ ਕਿ ਸਰਕਾਰ ਨੇ ਗਠਿਤ ਕੀਤਾ ਸੀ ਮਾਰਚ 2011 ਨੂੰ ਜਿਹਨੇ ਕਿ ਆਪਣੀ ਰਿਪੋਰਟ 2015 ਦੇ ਵਿੱਚ ਹਰਿਆਣਾ ਸਰਕਾਰ ਦੇ سپਰਦ ਕੀਤੀ ਸੀ ਸਾਡੀ 2011 ਚ ਅਧਿਕਾਰੀਆਂ ਦੀ ਗੱਲ ਹੈ ਇਹਨਾਂ ਕਲਾਸ ਪ੍ਰੋਜੈਕਸ਼ਨ ਦੇ ਵਿੱਚ ਜਿਹੜਾ ਦੀ ਗੱਲ ਕਰੀ ਜਸਸ ਸੀਪੀ ਘਰੇ ਕਮਿਸ਼ਨ ਨੇ ਇਹਨਾਂ ਚਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕਿਹਾ ਸੀ ਕਿ ਇਹਨਾਂ ਦੀ ਜਿਹੜੀ ਇਹ ਕਤਲਾਂ ਦੇ ਵਿੱਚ ਜਿਹੜੇ 32 ਸਖ ਕਤਲ ਹੋ ਕੀਤੇ ਗਏ ਆ ਇਹਨਾਂ ਦੇ ਵਿੱਚ ਇਹਨਾਂ ਦੀ ਭੂਮਿਕਾ ਲੱਗਦੀ ਹੈ ਕਿਉਂਕਿ ਜਦੋਂ ਅਸੀਂ ਇਨਸੀਡੈਂਟ ਵਾਲੀ ਜਗ੍ਹਾ ਦੇ ਉੱਤੋਂ ਦੇਖੀਏ ਤਾਂ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਥਾਣਾ ਸੀ ਪੁਲਿਸ 24 ਘੰਟੇ ਦੇ ਬਾਅਦ ਪਹੁੰਚਦੀ ਹੈ ਤੇ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉਸ ਪਿੰਡ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ ਪੁਲਿਸ ਦਾ ਕੰਮ ਪਹਿਲਾਂ ਕੀ ਹੁੰਦਾ ਕਿ ਉਹਨਾਂ ਦਾ ਜਾ ਕੇ ਹਸਪੀਟਲ 'ਚ ਜਾ ਕੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਵੇ ਤਾਂ ਕਿ ਪਤਾ ਲੱਗੇ ਕਿ ਕੋਈ ਮਰਤਾ ਨਹੀਂ ਗਿਆ ਕੋਈ ਸਹਿ ਕਰਿਆ ਹੋ ਸਕਦਾ ਕਿਸੇ ਦੇ ਅੰਦਰ ਜਾਨ ਹੋਵੇ ਉਹਦਾ ਟ੍ਰੀਟਮੈਂਟ ਕਰਾਈਏ ਪਰ ਪੁਲਿਸ ਨੇ ਇਦਾਂ ਨਹੀਂ ਕੀਤਾ ਸਾਰਿਆਂ ਨੂੰ ਲੱਤਾਂ ਤੋਂ ਫੜ ਕੇ ਘੜੀਸ ਘੜੀਸ ਕੇ ਇੱਕ ਜਗ੍ਹਾ ਦੇ ਉੱਤੇ ਢੇਰੀ ਲਾਈ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ ਪੁਲਿਸ ਨੇ ਕਿਹਾ ਇਹ ਰਿਪੋਰਟ 'ਚ ਹੈ ਦਰਜ ਇਹ ਰਿਪੋਰਟ 'ਚ ਜੋ 200 ਸਫੇਹੀ ਦੀ ਰਿਪੋਰਟ ਜਸਸ ਟੀਪੀ ਘਰੇ ਕਮਿਸ਼ਨ ਨੇ ਦੀ ਹੈ ਉਹ ਰਿਪੋਰਟ 'ਚ ਦਰਜ ਹੈ ਔਰ ਇਨਕੇ ਖਿਲਾਫ ਸਖਤ ਕਾਰਵਾਈ ਕੇ ਲਿਏ ਕਹਾ ਮੈਂ ਤਾਂ ਕਹਿੰਦਾ ਹਾਂ ਅਗਰ ਫਾਂਸੀ से भी कोई और कोई ज्यादा सजा हो तो वो सज्जन कुमार जैसे दरिंदे को मिलनी चाहिए एसपी सुरेंद्र कुमार डीएसपी रामपाज एसआई रामकिशोर ते राम कुमार